ਪੰਜਾਬ ਦੇ ਕਾਂਗਰਸ ਵਿਧਾਇਕ ਦਲ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸਦੇ ਕਿ ਰਾਜ ਦੇ ਵਿੱਚ ਗ੍ਰੇਨੇਡ ਆਉਣ ਬਾਰੇ ਦਿੱਤੇ ਗਏ ਪ੍ਰਤਾਪ ਬਾਜਵਾ ਦੇ ਬਿਆਨ ਦੇ ਉੱਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਤਾਂ ਰਾਜ ਸਰਕਾਰ ਨੇ ਅਦਾਲਤ ਦੇ ਵਿੱਚ ਆਪਣੀ ਰਿਪੋਰਟ ਪੇਸ਼ ਕੀਤੀ ਹੈ, ਜਿਸ ਤੋਂ ਬਾਅਦ ਅਦਾਲਤ ਨੇ ਕਿਹਾ ਹੈਗਾ ਕਿ ਜਾਂਚ ਜਾਰੀ ਰਹੇਗੀ। ਇਸ ਮਾਮਲੇ ਦੀ ਅਗਲੀ ਸੁਣਵਾਈ ਤੁਹਾਨੂੰ ਦੱਸ ਦੇ ਕਿ ਸੱਤ ਮਈ ਨੂੰ ਹੋਵੇਗੀ, ਯਾਨੀ ਕਿ ਅਗਲੇ ਮਹੀਨੇ ਸ਼ੁਰੂਆਤੀ ਹਫ਼ਤੇ ਦੇ ਵਿੱਚ ਹੋਵੇਗੀ। ਤਾਂ ਕੋਰਟ ਨੇ ਪ੍ਰਤਾਪ ਬਾਜਵਾ ਦੀ ਗ੍ਰਿਫਤਾਰੀ ਦੇ ਉੱਤੇ ਰੋਕ ਜਾਰੀ ਰੱਖੀ ਹੈ ਤੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈਗਾ ਕਿ ਲੋੜ ਪੈਣ ਦੇ ਉੱਤੇ ਨੋਟਿਸ ਜਾਰੀ ਕਰਕੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤਾਂ ਸਰਕਾਰੀ ਵਕੀਲ ਦੇ ਵੱਲੋਂ ਸਟੇਟਸ ਰਿਪੋਰਟ ਦਾਇਰ ਕੀਤੀ ਗਈ ਸੀਗੀ। ਤਾਂ ਦੱਸਦੇ ਕਿ ਅਦਾਲਤ ਨੇ ਮੰਨਿਆ ਸੀਗਾ ਕਿ ਜਾਂਚ ਅਜੇ ਵੀ ਲੰਬਿਤ ਹੈ, ਅਗਲੀ ਸੁਣਵਾਈ ਸੱਤ ਮਈ ਨੂੰ ਹੋਵੇਗੀ। ਜੇਕਰ ਪ੍ਰਤਾਪ ਬਾਜਵਾ ਨੂੰ ਗ੍ਰਿਫਤਾਰ ਕਰਨ ਦੀ ਲੋੜ ਪਈ ਤਾਂ ਉਹਨਾਂ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਜਾਵੇਗਾ। ਜਾਂਚ ਦੇ ਉੱਤੇ ਕੋਈ ਪਾਬੰਦੀ ਨਹੀਂ ਹੈ, ਜਾਂਚ ਟੀਮ ਨੂੰ ਆਪਣੀ ਕਾਰਵਾਈ ਜਾਰੀ ਰੱਖਣੀ ਚਾਹੀਦੀ ਹੈ। ਦੱਸਣਯੋਗ ਹੈਗਾ ਕਿ ਪਿਛਲੇ ਦਿਨੀ ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਦੇ ਉੱਤੇ ਬਾਈ ਅਪ੍ਰੈਲ ਯਾਨੀ ਕਿ ਅੱਜ ਤੱਕ ਰੋਕ ਲਗਾਈ ਸੀਗੀ ਤੇ ਨਾਲ ਹੀ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਜਾਰੀ ਕਰਦੇ ਹੋਏ ਬਿਆਨਬਾਜ਼ੀ ਨਾ ਕਰਨ ਦੀ ਵੀ ਸਲਾਹ ਦਿੱਤੀ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਹਾਈ ਕੋਰਟ ਦੇ ਵਿੱਚ ਮੋਹਾਲੀ ਦੇ ਸਾਈਬਰ ਥਾਣੇ ਦੇ ਵਿੱਚ ਦਰਜ ਮਾਮਲੇ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ। ਬਾਜਵਾ ਨੇ ਕਿਹਾ ਸੀਗਾ ਕਿ ਇਹ ਮਾਮਲਾ ਰਾਜਨੀਤਿਕ ਪ੍ਰੇਰਿਤ ਹੈ, ਜਿਸ ਕਰਕੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸੀਏ। ਦੱਸਦੇ ਆ ਕਿ ਬਾਜਵਾ ਨੇ ਇੱਕ ਟੀਵੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਪੰਜਾਹ ਗ੍ਰੇਨੇਡ ਆਏ ਨੇ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਵਰਤੇ ਜਾ ਚੁੱਕੇ ਨੇ, ਜਦਕਿ ਬੱਤੀ ਅਜੇ ਵੀ ਬਾਕੀ ਨੇ। ਤਾਂ ਇਸ ਬਿਆਨ ਨੂੰ ਲੈ ਕੇ ਸਿਆਸਤ ਦੇ ਵਿੱਚ ਕਾਫੀ ਬਵਾਲ ਨਜ਼ਰ ਆਇਆ ਸੀਗਾ। ਵੱਖ-ਵੱਖ ਲੀਡਰਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ ਸੀਗੀ। ਤਾਂ ਤੇਰਾਂ ਅਪ੍ਰੈਲ ਨੂੰ ਉਹਨਾਂ ਦੇ ਖਿਲਾਫ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਸੀਗਾ। ਤਾਂ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਲਗਭਗ ਛੇ ਘੰਟੇ ਤੱਕ ਉਹਨਾਂ ਦੇ ਨਾਲ ਪੁੱਛਗਿੱਛ ਵੀ ਕੀਤੀ ਗਈ ਸੀਗੀ। ਤਾਂ ਦੱਸਦੇ ਕਿ ਅੱਜ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਉਹਨਾਂ ਦੀ ਜਾਂਚ ਅਜੇ ਵੀ ਜਾਰੀ ਰਹੇਗੀ ਤੇ ਸੱਤ ਮਈ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਅਗਲੇ ਹਫਤੇ, ਦੱਸ ਦਈਏ ਕਿ ਅਗਲੇ ਮਹੀਨੇ ਦੇ ਪਹਿਲੇ ਹਫਤੇ ਦੇ ਵਿੱਚ ਸੱਤ ਮਈ ਨੂੰ ਅਗਲੀ ਸੁਣਵਾਈ ਹੋਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਵਕੀਲ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦਾ ਬਿਆਨ ਵੀ ਜ਼ਰੂਰ ਸੁਣਾਉਂਦੇ ਹਾਂ।
ਹਾਂਜੀ ਹਾਂਜੀ।
ਇੱਕ ਮਿੰਟ, ਇੱਕ ਮਿੰਟ। ਕਰੀਏ ਰੋਲ।
ਹਾਂ।
ਹਾਂਜੀ ਜੀ, ਕੀ ਅੱਜ ਹੋਇਆ ਸੁ- ਸੁਣਵਾਈ ਦੌਰਾਨ?
ਅੱਜ ਜਿਹੜੇ ਅਹ, ਪ੍ਰਤਾਪ ਸਿੰਘ ਬਾਜਵਾ ਵਾਲੇ ਕੇਸ ਦੇ ਜਿਹੜਾ ਉਹਨੇ ਕੁਐਸ਼ਿੰਗ ਫਾਈਲ ਕੀਤੀ ਸੀ, ਉਹਦੀ ਅੱਜ ਸੁਣਵਾਈ ਸੀ ਨੋਟਿਸ ਤੋਂ ਬਾਅਦ, ਤੇ ਕੋਰਟ ਦੇ ਵਿੱਚ ਅੱਜ ਸਟੇਟ ਵੱਲੋਂ ਜਿਹੜੀ ਇੱਕ ਤਾਂ ਸਟੇਟਸ ਰਿਪੋਰਟ ਫਾਈਲ ਕੀਤੀ ਗਈ ਸੀ ਤੇ ਨਾਲ ਹੀ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਹਜੇ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਕੇਸ ਹੈ ਤੇ ਇਹ ਕੁਐਸ਼ਿੰਗ ਦੇ ਲਈ ਹਜੇ ਤੇਰਾਂ ਤਰੀਕ ਨੂੰ ਐਫ ਆਈ ਆਰ ਲੌਜ ਹੁੰਦੀ ਹੈ ਤੇ ਪੰਦਰਾਂ ਤਰੀਕ ਨੂੰ ਹੀ ਇਹ ਕੁਐਸ਼ਿੰਗ ਫਾਈਲ ਕਰ ਦਿੰਦੇ ਨੇ, ਤਾਂ ਇਸ ਕਰਕੇ ਬੜੀ ਇਨੀਸ਼ੀਅਲ ਸਟੇਜ ਤੇ ਹੈ ਤੇ ਕੋਰਟ ਦਾ ਵੀ ਇਹੀ ਮੰਨਣਾ ਸੀ ਕਿ ਹਜੇ ਤਾਂ ਇਨਵੈਸਟੀਗੇਸ਼ਨ ਕਰਨੀ ਹੈ, ਉਸ ਤੋਂ ਬਾਅਦ ਹੀ ਡਿਸਾਈਡ ਹੋਏਗਾ ਕਿ ਵੈਦਰ ਆਫੈਂਸ ਹੋਇਆ ਜਾਂ ਨਹੀਂ ਹੋਇਆ।
ਤੇ ਇਸ ਕਰਕੇ ਕੋਰਟ ਨੇ ਹੁਣ ਜਿਹੜੀ ਅਗਲੀ ਤਰੀਕ ਪਾਈ ਹੈ, ਸੱਤ ਮਈ ਡੇਟ ਪਈ ਹੈ ਇਸ ਕੇਸ ਦੇ ਵਿੱਚ। ਤੇ ਨਾਲ ਹੀ ਕੋਰਟ ਨੇ ਇੱਕ ਦੋ ਤਿੰਨ ਆਬਜ਼ਰਵੇਸ਼ਨਸ ਜਿਹੜੀ ਦਿੱਤੀਆਂ ਨੇ, ਇੱਕ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਸਾਡੇ ਹਜੇ ਕੋਈ ਇੰਟੈਂਸ਼ਨ ਨਹੀਂ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਅਰੈਸਟ ਕਰਨ ਦੀ, ਤੇ ਇਸ ਕਰਕੇ ਜਦੋਂ ਵੀ ਇਸ ਸਟੇਜ ਦੇ ਉੱਤੇ ਜੇ ਜਦੋਂ ਵੀ ਰਿਕੁਆਇਰਡ ਹੋਏਗਾ ਤਾਂ ਅਕੋਰਡਿੰਗਲੀ ਉਹਨਾਂ ਨੂੰ ਅਸੀਂ ਜਿਵੇਂ ਨੋਟਿਸ ਦੇ ਕੇ ਅਰੈਸਟ ਕਰਨ ਦੇ ਹੋਏਗਾ ਤਾਂ accordingly as per law proceed ਕਰਾਂਗੇ। ਇਸ ਤੋਂ ਇਲਾਵਾ ਕੋਰਟ ਨੇ ਕਿਹਾ ਕਿ ਕੋਈ ਵੀ ਜਿਹੜੀ ਆ ਰਿਸਟ੍ਰਿਕਸ਼ਨ ਹੈ, ਜੋ ਵੀ ਅੱਜ ਜੇ ਨੋਟਿਸ ਹੋਇਆ ਜਾਂ ਇੰਟਰਿਮ ਆਰਡਰ ਹੋਇਆ, ਇਹਦੇ ਨਾਲ ਇਹ ਕੋਈ ਵੀ ਇਨਵੈਸਟੀਗੇਸ਼ਨ ਨੂੰ ਰਿਸਟ੍ਰਿਕਟ ਨਹੀਂ ਕਰਦਾ, ਕਿ ਇਨਵੈਸਟੀਗੇਸ਼ਨ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ। ਜਿਹੜੀ ਸਟੇਟ ਹੈ ਉਹ ਅੱਗੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੀ ਹੈ ਤੇ ਜਿਵੇਂ ਬਾਕੀ ਇੰਟਰਿਮ ਆਰਡਰ ਸੀਗੇ ਮੀਡੀਆ ਦੇ ਰਿਲੇਟਡ, ਉਹ ਸਾਰੇ ਸੇਮ ਰਹਿਣਗੇ।
ਪਹਿਲੇ ਜੀ ਕੋਰਟ ਵਿੱਚ ਇਹ ਵੀ ਤਾਂ ਕਿਹਾ ਗਿਆ ਕਿ ਇਨਵੈਸਟੀਗੇਸ਼ਨ ਸਟੇ ਤਾਂ ਪਹਿਲਾਂ ਵੀ ਨਹੀਂ ਸੀ, ਇਨਵੈਸਟੀਗੇਸ਼ਨ ਦਾ ਕਿਉਂਕਿ ਜੁਆਇਨ ਕਰ ਚੁੱਕੇ ਸੀ ਬਾਅਦ।
ਬਿਲਕੁਲ, ਦੇਖੋ ਜਿਹੜਾ ਕੋਰਟ ਨੇ ਕਿਹਾ ਕਿ ਜਿਹੜਾ ਕੋਅਰਸਿਵ ਐਕਸ਼ਨ ਦਾ ਵਰਡ ਸੀਗਾ ਕਿ ਇਹਦੀ ਡੈਫੀਨੇਸ਼ਨ ਬਹੁਤ ਜ਼ਿਆਦਾ ਹੋ ਸਕਦੀ ਹੈ, ਤਾਂ ਇਸ ਕਰਕੇ ਕੋਰਟ ਨੇ ਅੱਜ ਉਹ ਕਲੈਰੀਫਾਈ ਕੀਤਾ ਹੈ ਕਿ ਇਨਵੈਸਟੀਗੇਸ਼ਨ ਦੇ ਉੱਤੇ ਕੋਈ ਵੀ ਸਟੇ ਨਹੀਂ ਹੈਗਾ ਤੇ ਇਨਵੈਸਟੀਗੇਸ਼ਨ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਉਹ ਪ੍ਰੋਪਰ ਅੱਗੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਸਕਦੀ ਹੈ। ਤੇ ਸੱਤ ਤਰੀਕ ਨੂੰ ਕੋਰਟ ਨੇ ਕਿਹਾ ਕਿ ਕੋਰਟ ਰੈਡੀ ਸੀ ਕਿ ਜਦੋਂ ਵੀ ਤੁਸੀਂ ਆਰਗੂਮੈਂਟ ਲਈ ਰੈਡੀ ਹੋ, ਤਾਂ ਉਹਨਾਂ ਵੱਲੋਂ ਸੱਤ ਤਰੀਕ ਲਿੱਤੀ ਗਈ ਹੈ ਕਿ ਸੱਤ ਤਰੀਕ ਨੂੰ ਅਸੀਂ ਆਰਗਿਊ ਕਰ ਦਾਂਗੇ ਕੇਸ ਨੂੰ। ਠੀਕ ਹੈ।
ਠੀਕ ਹੈ, ਆ ਜਾਓ।